ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਅੱਜ ਦੀ ਨਿਊ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਅੱਜ ਦਾ ਜਿਹੜਾ ਆਪਣਾ ਵੀਡੀਓ ਹੈਗਾ, ਉਹ ਹੈਗਾ ਸਕਿਨ ਵਾਈਟਨਿੰਗ ਤੇ, ਕਿ ਸਕਿਨ ਨੂੰ ਫੇਅਰ ਰੱਖਣ ਵਾਸਤੇ ਮੈਂ ਕੀ ਯੂਜ਼ ਕਰਦੀ ਹਾਂ, ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰੂੰਗੀ। ਜਿਵੇਂ ਕਿ ਆਪਾਂ ਹਨਾ ਬਾਹਰ ਜਾਂਦੇ ਹਾਂ, ਧੁੱਪ ਦੇ ਵਿੱਚ ਕੰਮ ਕਰਨ ਜਾਂਦੇ ਹਾਂ, ਜੌਬ ਕਰਦੀਆਂ ਨੇ ਕਈ ਭੈਣਾਂ ਹਨਾ, ਉਹਨਾਂ ਦੀ ਸਕਿਨ ਹੈ ਜਿਹੜੀ ਧੁੱਪ ਦੇ ਕਾਰਨ ਟੈਨ ਹੋ ਜਾਂਦੀ ਹੈ ਹਨਾ। ਤੇ ਟੈਨ ਸਕਿਨ ਦਾ ਇਲਾਜ ਆਪਾਂ ਮਤਲਬ ਘਰ ਦੀਆਂ ਚੀਜ਼ਾਂ ਨੂੰ ਯੂਜ਼ ਕਰਕੇ ਕਿਸ ਤਰ੍ਹਾਂ ਕਰ ਸਕਦੇ ਹਾਂ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰੂੰਗੀ, ਜੋ ਕਿ ਮੈਂ ਖੁਦ ਯੂਜ਼ ਕਰਦੀ ਹਾਂ, ਠੀਕ ਹੈ ਜੀ। ਤੇ ਮੈਂ ਦੁਪੱਟਾ ਪਹਿਲਾਂ ਹੀ ਇਸ ਤਰ੍ਹਾਂ ਲੈ ਲੈਣੀ ਹੁੰਦੀ ਹਾਂ, ਕਿਉਂਕਿ ਜਦੋਂ ਕੋਈ ਪੈਕ ਵਗੈਰਾ ਮੈंने ਲਾਉਣਾ ਹੁੰਦਾ ਆਪਣੇ ਫੇਸ ਤੇ। ਤੇ ਜਿਹੜਾ ਮਤਲਬ ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਹਨਾ, ਜਿਹੜੀ ਜਿਹੜੀ ਚੀਜ਼ਾਂ ਆਪਾਂ ਯੂਜ਼ ਕਰਨੀਆਂ ਨੇ, ਪੈਕ ਲਗਾਉਣਾ ਹੈਗਾ ਫੇਸ ਦੇ ਉੱਤੇ, ਇਹ ਵੀਰੇ ਮਤਲਬ ਕਿ ਆਪਾਂ ਮਹੀਨਾ, ਡੇਢ ਮਹੀਨਾ ਜਾਂ 2 ਮਹੀਨੇ ਕੰਟੀਨਿਊ ਕਰਾਂਗੇ ਹਨਾ, ਆਪਾਂ ਨੂੰ ਫੇਰ ਸਹੀ ਰਿਜ਼ਲਟ ਮਿਲੂਗਾ ਵੀਰੇ। ਕਿਸੇ ਵੀ ਚੀਜ਼ ਦਾ ਇੰਨੀ ਛੇਤੀ ਜਿਹੜੀਆਂ ਆਪਾਂ ਘਰ ਦੀਆਂ ਦੇਸੀ ਚੀਜ਼ਾਂ ਵਰਤਦੇ ਹਾਂ, ਉਹਨਾਂ ਦਾ ਛੇਤੀ ਰਿਜ਼ਲਟ ਨਹੀਂ ਮਿਲਦਾ ਹੁੰਦਾ। ਤੇ ਬਾਕੀ ਹਨਾ ਜਿਹੜੀਆਂ ਆਪਾਂ ਮਾਰਕੀਟ ਤੋਂ ਲਿਆਉਂਦੇ ਆ, ਕੋਈ ਕਰੀਮ ਵਗੈਰਾ, ਕੋਈ ਲੋਸ਼ਨ ਜਾਂ ਕੋਈ ਨਾਈਟ ਸੀਰਮ ਵਗੈਰਾ ਹਨਾ, ਉਹਨਾਂ ਦਾ ਰਿਜ਼ਲਟ ਹੈ ਜਿਹੜਾ ਉਹ ਫਾਸਟ ਮਿਲ ਜਾਂਦਾ ਗਾ। ਪਰ ਜਿੱਥੋਂ ਤੱਕ ਮੇਰੀ ਸੋਚ ਕਹਿੰਦੀ ਹੈ, ਮੈਂ ਤਾਂ ਵੈਸੇ ਕਦੇ ਯੂਜ਼ ਨਹੀਂ ਕੀਤਾ ਹੈਗਾ, ਪਰ ਸੁਣਦੇ ਆ ਹਨਾ ਵੀ ਜਿੰਨਾ ਛੇਤੀ ਉਹ ਚੀਜ਼ ਦਾ ਰਿਜ਼ਲਟ ਮਿਲਦਾ ਤੇ ਜਦੋਂ ਆਪਾਂ ਵਰਤਣੀ ਛੱਡ ਦਿੰਦੇ ਆਂਗੇ ਤਾਂ ਫਿਰ ਓਨਾ ਛੇਤੀ ਸਾਈਡ ਇਫੈਕਟ ਵੀ ਹੋ ਜਾਂਦੇ ਨੇ ਉਹਦੇ। ਤਾਂ ਫਿਰ ਆਪਣੀ ਸਕਿਨ ਹੈ ਜਿਹੜੀ ਨੈਚੁਰਲ ਹੁੰਦੀ ਹੈ, ਜਿੰਨੀ ਕੁ ਸਹੀ ਹੁੰਦੀ ਹੈ, ਉਹ ਤੋਂ ਵੀ ਜ਼ਿਆਦਾ ਵੀ ਖਰਾਬ ਹੋ ਜਾਂਦੀ ਹੈਗੀ, ਠੀਕ ਹੈ ਜੀ। ਤੇ ਬਾਕੀ ਮੇਰੇ ਕੋਲ ਐਡਾ ਐਕਸਪੀਰੀਅੰਸ ਨਹੀਂ ਹੈਗਾ, ਕਿਉਂਕਿ ਮੈਂ ਇਹ ਚੀਜ਼ਾਂ ਨਹੀਂ ਵਰਤਦੀ ਹੈਗੀ ਕਿ ਮਾਰਕੀਟ ਵਾਲੀਆਂ ਸਕਿਨ ਵਾਈਟਨਿੰਗ ਕਰਨ ਵਾਸਤੇ ਜਾਂ ਫਿਰ ਗਲੋ ਵਾਸਤੇ ਚਿਹਰੇ ਤੇ ਜਾਂ ਕੋਈ ਵੀ ਪ੍ਰੋਬਲਮ ਹੈ ਚਿਹਰੇ ਤੇ, ਤਾਂ ਮੈਂ ਜਿਹੜੀ ਆ ਮਤਲਬ ਦੇਸੀ ਚੀਜ਼ਾਂ ਹੀ ਵਰਤਦੀ ਹੁੰਦੀ ਹੈਗੀ। ਕੰਟੀਨਿਊ ਮੈਂ ਫੋਲੋ ਕਰਦੀ ਰਹਿੰਦੀ ਹਾਂ ਇਹਨਾਂ ਚੀਜ਼ਾਂ ਨੂੰ ਹਨਾ, ਵੀ ਜਿਵੇਂ ਕਿ ਹੋ ਗਿਆ ਦਹੀਂ, ਆਪਣੇ ਹਮੇਸ਼ਾ ਹੁੰਦੀ ਹੈਗੀ।
ਜੇ ਦਹੀਂ ਨਹੀਂ ਕੋਈ ਜਮਾਉਂਦਾ ਹਨਾ, ਨਹੀਂ ਵੀ ਜਮਾਉਂਦੇ ਹੁੰਦੇ ਵਿੱਚ, ਤਾਂ ਆਪਾਂ ਦੁੱਧ ਤੇ ਜਿਹੜੀ ਕਰੀਮ ਆਉਂਦੀ ਆ ਉਹਦੀ ਮਸਾਜ ਜ਼ਰੂਰ ਕਰਿਆ ਕਰੋ ਆਪਣੇ ਫੇਸ ਤੇ, ਕਿਉਂਕਿ ਫੇਸ ਤੇ ਜਦੋਂ ਡਰਾਈਨੈਸ ਹੋ ਜਾਂਦੀ ਹੈ ਹਨਾ, ਡਰਾਈ ਰਹਿੰਦਾ ਆਪਣਾ ਫੇਸ, ਉਹਦੇ ਨਾਲ ਹੀ ਆਪਣੇ ਫੇਸ ਤੇ ਜਿਹੜੀਆਂ ਝੁਰੜੀਆਂ ਪੈਣ ਲੱਗ ਜਾਂਦੀਆਂ, Wrinkles ਆ ਜਾਂਦੇ ਨੇ ਆਹ ਚੀਜ਼ਾਂ ਤੇ, ਆਹ ਚੀਜ਼ਾਂ ਤੇ। ਤਾਂ ਜਿਹੜੀਆਂ ਮੈਂ ਬਸ ਇਹੀ ਚੀਜ਼ਾਂ ਹੁੰਦੀਆਂ ਨੇ ਵੀਰੇ ਘਰ ਦੇ ਵਿੱਚ। ਸ਼ਹਿਦ ਹੋ ਗਿਆ ਹਨਾ, ਸ਼ਹਿਦ ਮੈਂ ਪਿਓਰ ਮੰਗਾ ਕੇ ਰੱਖਦੀ ਹਾਂ, ਸ਼ਹਿਦ ਹੋ ਗਿਆ, ਬਦਾਮਾਂ ਦਾ ਤੇਲ ਹੋ ਗਿਆ ਹਨਾ, ਬਦਾਮ ਰੋਗਨ ਤੇ ਕਰੀਮ ਹੋ ਗਈ, ਦਹੀਂ ਹੋ ਗਈ, ਇਹਨਾਂ ਚੀਜ਼ਾਂ ਦਾ ਮੈਂ, ਟਮਾਟਰ ਦਾ ਰਸ ਹੋ ਗਿਆ ਹਨਾ, ਆਲੂ ਦਾ ਰਸ ਹੋ ਗਿਆ, ਇਹਨਾਂ ਚੀਜ਼ਾਂ ਦਾ ਹੀ ਯੂਜ਼ ਕਰਦੀ ਹੈਗੀ ਮੈਂ।
ਤੇ ਚਲੋ ਜੀ, ਆਪਾਂ ਆਪਣੀ ਅੱਜ ਦੀ ਜਿਹੜੀ ਵੀਡੀਓ ਹੈ ਉਸ ਟੌਪਿਕ ਤੇ ਗੱਲ ਕਰਦੇ ਆਂਗੇ। ਆਪਾਂ ਸਭ ਤੋਂ ਪਹਿਲਾਂ ਲੈਣਾ ਗਾ ਚੌਲਾਂ ਦਾ ਆਟਾ। ਇਹ ਮੈਂ ਘਰੇ ਹੀ ਬਣਾ ਲਿਆ ਸੀਗਾ, ਗ੍ਰਾਈਂਡਰ ਦੇ ਵਿੱਚ ਪੀਸ ਕੇ ਬਿਲਕੁਲ ਪਾਊਡਰ ਬਣਾ ਲਿਆ ਮੈਂ ਇਹਦਾ, ਤੇ ਆਹ ਦੇਖ ਸਕਦੇ ਹੋ ਤੁਸੀਂ। ਇਹ ਹੋ ਗਿਆ ਜੀ ਆਪਣਾ, ਪਹਿਲੀ ਚੀਜ਼ ਤਾਂ ਹੋ ਗਈ ਚੌਲਾਂ ਦਾ ਆਟਾ ਹੋ ਗਿਆ। ਦੂਸਰੇ ਨੰਬਰ ਤੇ ਹੋ ਗਈ ਕਰਡ।
ਇਹ ਆਪਾਂ ਲੈਣੀ ਹੈ, 1 ਚਮਚ ਦੇ ਕਰੀਬ ਲੈਣੀ ਹੈ। ਮੈਂ ਜ਼ਿਆਦਾ ਹੀ ਲੈ ਰੱਖੀ ਹੈਗੀ ਆਪਣੇ ਮਤਲਬ ਫੇਸ ਵਾਸਤੇ, ਥੋੜੀ ਜਿਹੀ ਵਾਧੂ, ਅੱਧਾ ਕੁ ਚਮਚ ਕਾਫੀ ਹੁੰਦਾਗਾ। ਤੇ ਤੀਸਰੇ ਨੰਬਰ ਤੇ ਵੀਰੇ ਲੈਣਾ ਆਪਾਂ ਸ਼ਹਿਦ। ਇਹ ਸ਼ਹਿਦ ਮੈंने ਕੰਚ ਦੀ ਸ਼ੀਸ਼ੀ 'ਚ ਪਾ ਕੇ ਰੱਖਿਆ ਹੋਇਆ। ਕਹਿੰਦੇ ਹੁੰਦੇ ਨੇ ਕਿ ਕੰਚ ਦੀ ਸ਼ੀਸ਼ੀ 'ਚ ਸਾਂਭ ਕੇ ਰੱਖੇ ਹਨਾ ਸ਼ਹਿਦ ਨੂੰ ਤਾਂ ਖਰਾਬ ਨਹੀਂ ਹੁੰਦਾ ਹੈਗਾ ਛੇਤੀ। ਵੈਸੇ ਸ਼ਹਿਦ ਹੋਵੇ ਊਂ ਵੀ ਨਹੀਂ ਖਰਾਬ ਹੁੰਦਾ, ਕਹਿੰਦੇ ਜਿੰਨਾ ਪੁਰਾਣਾ ਹੋਵੇ ਉਨਾ ਹੀ ਜ਼ਿਆਦਾ ਵਧੀਆ ਹੁੰਦਾਗਾ। ਤੇ ਪਰ ਮੈਂ ਕੰਚ ਦੀ ਸ਼ੀਸ਼ੀ 'ਚ ਪਾ ਕੇ ਰੱਖਦੀ ਹੁੰਦੀ ਹੈਗੀ। ਤੇ ਇਹ ਤਿੰਨੇ ਚੀਜ਼ਾਂ ਲੈਣੀਆਂ ਨੇ ਵੀਰੇ ਆਪਾਂ, ਤੇ ਆਪਾਂ ਇਹਨਾਂ ਨੂੰ ਹੁਣ ਇੱਕ ਕੌਲੀ ਦੇ ਵਿੱਚ ਪਾ ਕੇ ਆਪਾਂ ਮਿਕਸ ਕਰ ਲੈਂਦੇ ਹਾਂ। ਹਾਂਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲਿਆ ਹੈਗਾ ਤੇ ਇਹਦਾ ਇੱਕ ਪੇਸਟ ਜਿਹਾ ਬਣ ਗਿਆ। ਇਹ ਨਾ ਹੀ ਤੁਸੀਂ ਜ਼ਿਆਦਾ ਗਾੜਾ ਰੱਖਣਾ ਹੈ ਨਾ ਤੇ ਨਾ ਹੀ ਜ਼ਿਆਦਾ ਵੀ ਪਤਲਾ ਕਰਨਾ ਹੈਗਾ ਕਿ ਫੇਸ ਤੋਂ ਛਿੱਟੇ ਜੇ ਨਾ ਡਿੱਗਣ ਨੀਚੇ। ਇਸ ਤਰ੍ਹਾਂ ਦਾ ਪੇਸਟ ਬਣ ਗਿਆ ਜੀ ਇਹ।
ਤੇ ਜਦੋਂ ਆਪਾਂ ਅਪਲਾਈ ਕਰਨਾ, ਉਸ ਤੋਂ ਪਹਿਲਾਂ ਆਪਣਾ ਚਿਹਰਾ ਜਿਹੜਾ ਬਿਲਕੁਲ ਕਲੀਨ ਹੋਣਾ ਚਾਹੀਦਾ ਹੈਗਾ, ਕੋਈ ਡਸਟ ਵਗੈਰਾ ਨਹੀਂ ਹੋਣੀ ਚਾਹੀਦੀ ਤੇ ਨਾ ਹੀ ਕੋਈ ਵੀ ਮਤਲਬ ਮੋਇਸਚਰਾਈਜ਼ਰ ਵਗੈਰਾ ਕੁਝ ਨਹੀਂ ਲੱਗਿਆ ਹੋਣਾ ਚਾਹੀਦਾ ਆਪਣੇ ਫੇਸ ਤੇ। ਮਾਰਕੀਟ ਵਾਲੀਆਂ ਚੀਜ਼ਾਂ ਦੇ ਵਿੱਚੋਂ ਬਸ ਮੈਂ ਇੱਕ ਫੇਸ ਵਾਸ਼ ਯੂਜ਼ ਕਰਦੀ ਹਾਂ, ਇੱਕ ਮੋਇਸਚਰਾਈਜ਼ਰ ਤੇ ਇੱਕ ਬਸ ਬਲੀਚ ਕਰਨੀ ਹੁੰਦੀ ਹੈ ਮੈਂ ਜਦੋਂ ਕਿਤੇ ਜਾਣਾ ਹੁੰਦਾ ਹੈਗਾ, ਵਿਆਹ ਵਗੈਰਾ ਤੇ, ਕੋਈ ਵੀ ਕਿਸੇ ਦੀ ਪਾਰਟੀ ਤੇ, ਕਿਸੇ ਦੇ ਫੰਕਸ਼ਨ ਤੇ ਜਾਣਾ ਹੁੰਦਾ ਹੈ ਨਾ, ਤਾਂ ਫਿਰ ਮੈਂ ਉਦੋਂ ਬਲੀਚ ਜ਼ਰੂਰ ਕਰ ਲੈਂਦੀ ਹੁੰਦੀ ਹੈਗੀ। ਇਹਨੂੰ ਆਪਾਂ ਚੰਗੀ ਤਰ੍ਹਾਂ ਅਪਲਾਈ ਕਰਨਾ, ਇਹਦੀ ਮਸਾਜ ਕਰਨੀ ਹੈ ਚਿਹਰੇ ਦੇ ਉੱਪਰ ਹਲਕੇ ਹਲਕੇ ਹੱਥ ਨਾਲ। ਇੱਕ ਵਾਰੀ ਜਿਨ੍ਹਾਂ ਦੀ ਸਕਿਨ ਥੋੜ੍ਹੀ ਜਿਹੀ ਸੈਂਸਿਟਿਵ ਹੁੰਦੀ ਹੈ ਨਾ, ਪਿੰਪਲਸ ਵਗੈਰਾ ਹੁੰਦੇ ਨੇਗੇ ਹੈ ਨਾ, ਤੇ ਉਹ ਨਿੰਬੂ ਦਾ ਪ੍ਰਯੋਗ ਘੱਟ ਕਰਿਆ ਕਰੋ, ਕਿਉਂਕਿ ਨਿੰਬੂ ਨਾਲ ਨੁਕਸਾਨ ਹੁੰਦਾ ਫੇਸ ਦਾ। ਆਪਾਂ ਨਿੰਬੂ ਦੀਆਂ ਬੂੰਦਾਂ ਜਿਹੀਆਂ ਪਾ ਲੈਂਦੇ ਹੁੰਦੇ, ਨਿੰਬੂ ਦਾ ਰਸ, ਉਹ ਜਾਂ ਤਾਂ ਇੱਕ ਬੂੰਦ ਜਾਂ ਦੋ ਬੂੰਦ ਹੀ ਪਾਇਆ ਕਰੋ ਜਿਹੜੇ ਪਾਉਂਦੇ ਨੇਗੇ, ਕਿਉਂਕਿ ਇੱਕ ਵਾਰੀ ਨਾ ਮਤਲਬ ਮੈਂ ਵੀ ਨਿੰਬੂ ਦਾ ਰਸ ਪਾ ਕੇ ਨਾ ਮੈਂ ਇਸ ਤਰ੍ਹਾਂ ਹੀ ਮਤਲਬ ਕੁਛ ਫੇਸ 'ਤੇ ਲਗਾਇਆ, ਕੌਫੀ ਦਾ ਪੈਕ ਲਗਾਇਆ ਸੀ ਮੈंने, ਕੌਫੀ ਪਾਊਡਰ ਪਾ ਕੇ, ਤੇ ਉਹਦੇ ਵਿੱਚ ਮੈंने ਨਿੰਬੂ ਪਾ ਲਿਆ ਸੀ ਕਾਫੀ ਸਾਰਾ। ਤੇ ਉਸ ਤੋਂ ਬਾਅਦ ਨਾ ਮਤਲਬ 2 ਦਿਨ ਤੱਕ ਮੇਰਾ ਨਾ ਫੇਸ ਰੈੱਡ ਰੈੱਡ ਰਿਹਾ ਤੇ ਨਾਲੇ ਨਾ ਕੀ ਕਹਿੰਦੇ ਹੁੰਦੇ ਜਲਨ ਹੋਇਆ ਕਰੇ ਮੇਰੇ ਫੇਸ 'ਤੇ ਬਹੁਤ ਜ਼ਿਆਦਾ।
ਉਸ ਤੋਂ ਬਾਅਦ ਮੈਂ ਨਿੰਬੂ ਦਾ ਜਿਹੜਾ ਯੂਜ਼ ਆ ਬਹੁਤ ਘੱਟ ਕਰਦੀ ਹਾਂ ਹੁਣ, ਇੱਕ ਬੂੰਦ ਹੀ ਰੇਗਦੀ ਹਾਂ ਬਸ, ਜੇ ਪਾਉਣੀ ਵੀ ਹੁੰਦੀ ਹੈ ਕਿਸੇ ਵੀ ਚੀਜ਼ 'ਚ। ਕਿ ਜਦੋਂ ਆਪਾਂ ਨੂੰ ਐਵੇਂ ਜਿਹਾ ਲੱਗਦਾ ਬਾਹਲੀ ਸਕਿਨ ਜੀ ਟੈਨ ਹੋ ਰਹੀ ਹੈਗੀ ਹੈ ਨਾ, ਕਾਲਸ ਜੀ ਬਾਹਲੀ ਹੋ ਰਹੀ ਹੈ, ਤਾਂ ਉਦੋਂ ਫਿਰ ਮੈਂ ਨਿੰਬੂ ਥੋੜ੍ਹਾ ਬਹੁਤਾ ਪਾ ਲੈਂਦੀ ਹੁੰਦੀ ਹਾਂ, ਅਦਰਵਾਈਜ਼ ਮੈਂ ਘੱਟ ਹੀ ਪਾਉਂਦੀ ਹਾਂ। ਮੈਂ ਚੁੰਨੀ ਪਹਿਲਾਂ ਹੀ ਇਸ ਤਰ੍ਹਾਂ ਲੈ ਕੇ ਰੱਖਦੀ ਹਾਂ ਵੀਡੀਓ ਬਣਾਉਣ ਵੇਲੇ ਕਿ ਮੈਨੂੰ ਵੀ ਮਤਲਬ ਦਿੱਕਤ ਨਾ ਆਵੇ, ਆਪਣੇ ਵਾਲ ਨੇ ਜਿਹੜੇ ਉਹ ਮੂਹਰੇ ਆ ਜਾਂਦੇ ਨੇ, ਨਹੀਂ ਤਾਂ ਕਈ ਵਾਰੀ ਇਹ ਵੀ ਕਾਰਨ ਹੁੰਦਾ ਕਿ ਮੈਂ ਸਿਰ ਨਹੀਂ ਵਾਹਿਆ ਹੁੰਦਾ। ਠੀਕ ਹੈ ਜੀ, ਆਪਾਂ ਇਹ ਪੂਰਾ ਸੂਰਾ ਹੀ ਬਣਾਇਆ ਸੀ, ਜਿੰਨਾ ਕੁ ਆਪਾਂ ਨੂੰ ਲੋੜ ਸੀਗੀ ਸਾਰਾ ਲੱਗ ਗਿਆ। ਚੌਲਾਂ ਦਾ ਜਿਹੜਾ ਪਾਣੀ ਨਿਕਲਦਾ ਹੁੰਦਾ ਨਾ, ਉਹ ਵੀ ਫੇਸ 'ਤੇ ਮਸਾਜ ਕੀਤੀ ਜਾਵੇ, ਬਹੁਤ ਚੰਗਾ ਵੀਰੇ, ਬਹੁਤ ਵਧੀਆ ਰਿਜ਼ਲਟ ਨੇ ਉਹਦੇ ਵੀ। ਚਲੋ ਜੀ, ਹੁਣ ਇਹਨੂੰ ਥੋੜ੍ਹਾ ਜਿਹਾ ਡਰਾਈ ਹੋ ਜਾਣ ਦਿਓ ਹੈ ਨਾ, 10 ਤੋਂ 15 ਮਿੰਟ ਆਪਾਂ ਰੱਖਾਂਗੇ ਆਪਣੇ ਫੇਸ 'ਤੇ, ਫਿਰ ਮਿਲਦੇ ਹਾਂ ਤੁਹਾਨੂੰ ਦੁਬਾਰਾ।
ਹਾਂਜੀ, ਆਪਣੇ ਪੈਕ ਲਾਏ ਨੂੰ ਹੋ ਗਏ ਨੇ 15 ਮਿੰਟ ਤੇ ਹਲਕਾ ਹਲਕਾ ਡਰਾਈ ਵੀ ਹੋ ਗਿਆ ਹੈਗਾ। ਗਰਮੀ ਦੇ ਕਰਕੇ ਚੰਗੀ ਤਰ੍ਹਾਂ ਨਹੀਂ ਹੋਇਆ ਕਿਉਂਕਿ ਮੈਂ ਰਸੋਈ ਦੇ ਵਿੱਚ ਕੰਮ ਕਰ ਰਹੀ ਸੀ ਕੁਛ। ਤੇ ਹੁਣ ਆਪਾਂ ਇਹਨੂੰ ਸਾਫ਼ ਕਰ ਦਾਂਗੇ। ਹਲਕੇ ਜਿਹੇ ਹੱਥ ਨਾਲ ਸਾਫ਼ ਕਰਨਾ, ਜ਼ਿਆਦਾ ਰਗੜਨਾ ਨਹੀਂ ਹੈਗਾ ਆਪਣੇ ਫੇਸ ਨੂੰ। ਨਿੰਬੂ ਦੀ ਗੱਲ ਮੈਂ ਤਾਂ ਕਰ ਰਹੀ ਸੀ ਕਿਉਂਕਿ ਇਹਦੇ ਵਿੱਚ ਨਿੰਬੂ ਵੀ ਪਾਇਆ ਜਾਂਦਾ ਵੀਰੇ, ਪਰ ਮੈਂ ਸਕਿਪ ਕਰ ਦਿੰਦੀ ਹੁੰਦੀ ਹਾਂ, ਮੈਂ ਘੱਟ ਹੀ ਯੂਜ਼ ਕਰਦੀ ਹਾਂ ਨਿੰਬੂ ਦੇ ਰਸ ਦਾ, ਕਿਉਂਕਿ ਉਹ ਆਪਣੀ ਸਕਿਨ ਨੂੰ ਨੁਕਸਾਨ ਪਹੁੰਚਾ ਸਕਦਾ, ਤਾਂ ਕਰਕੇ ਮੈਂ ਫਿਰ ਸਕਿਪ ਕਰ ਦਿੰਦੀ ਹੁੰਦੀ ਹਾਂ, ਮੈਂ ਪਾਉਂਦੀ ਨਹੀਂ ਹੁੰਦੀ। ਦੇਖ ਸਕਦੇ ਹੋ ਤੁਸੀਂ ਰਿਜ਼ਲਟ। ਠੀਕ ਹੈ ਜੀ। ਬਾਕੀ ਹੈ ਨਾ ਅਸਲ ਰਿਜ਼ਲਟ ਤਾਂ ਵੀਰੇ ਰੋਜ਼ਾਨਾ ਯੂਜ਼ ਕਰਨ ਨਾਲ ਫੇਰ ਮਿਲੂਗਾ, ਜੇ ਆਪਾਂ ਡੇਲੀ ਯੂਜ਼ ਕਰਾਂਗੇ ਕਿਸੇ ਵੀ ਚੀਜ਼ ਨੂੰ। ਜੇ ਆਪਾਂ ਮਾਰਕੀਟ ਤੋਂ ਵੀ ਕੋਈ ਕਰੀਮ ਲਿਆਉਂਦੇ ਹਾਂ, ਆਪਾਂ ਕਮ ਸੇ ਕਮ ਮਹੀਨਾ ਹੈ ਨਾ ਯੂਜ਼ ਕਰਦੇ ਹਾਂ ਉਹਨੂੰ, ਤਾਂ ਕਿਤੇ ਜਾ ਕੇ ਆਪਾਂ ਨੂੰ ਉਹ ਰਿਜ਼ਲਟ ਦਿੰਦੀ ਹੈ। ਇਹ ਨਾ ਜਿਹੜਾ ਆਪਾਂ ਸ਼ਹਿਦ ਪਾਇਆ ਉਹਦੇ ਕਰਕੇ ਨਾ ਮਤਲਬ ਮੈਂ ਥੋੜ੍ਹਾ ਟਾਈਮ ਰੱਖਿਆ 15 ਕੁ ਮਿੰਟ, ਅੱਧਾ ਘੰਟਾ ਵੀ ਰੱਖ ਸਕਦੇ ਹੋ ਤੁਸੀਂ, ਕਿਉਂਕਿ ਇਹਦੇ ਵਿੱਚ ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਜਿਹੜੀ ਆਪਣੇ ਸਕਿਨ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਤੇ ਅੱਧਾ ਘੰਟਾ ਵੀ ਰੱਖ ਸਕਦੇ ਹੋ ਆਰਾਮ ਨਾਲ ਤੁਸੀਂ, ਘੰਟਾ ਵੀ ਰੱਖ ਸਕਦੇ ਹੋ। ਤੇ ਵੀ ਮਤਲਬ ਜਿਹੜੀ ਆਪਾਂ ਇਹਦੇ ਵਿੱਚ ਸ਼ਹਿਦ ਪਾਉਂਦੇ ਆ ਉਹਦੇ ਕਰਕੇ ਨਾ ਇੱਕ ਪਾਪੜੀ ਜਿਹੀ ਬਣ ਜੂਗੀ ਤੁਹਾਡੇ ਫੇਸ 'ਤੇ ਜੇ ਤੁਸੀਂ ਜ਼ਿਆਦਾ ਟਾਈਮ ਰੱਖੋਗੇ। ਜਿਹੜਾ ਚੌਲਾਂ ਦਾ ਆਟਾ ਉਹਦੀ ਪਾਪੜੀ ਜਿਹੀ ਬਣ ਜਾਂਦੀ ਹੈ, ਕਿਉਂਕਿ ਸ਼ਹਿਦ ਮਿਕਸ ਕਰਿਆ ਹੁੰਦਾ ਨਾ, ਸ਼ਹਿਦ ਚਿਪਚਿਪਾ ਹੁੰਦਾ ਹੈਗਾ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਰਿਜ਼ਲਟ।
ਇੰਨਾ ਚੁੰਨੀ ਲੈ ਕੇ ਰੱਖੀ ਮੈਂ, ਦੁਪੱਟਾ ਕਵਰ ਕਰਕੇ ਰੱਖਿਆ, ਤਾਂ ਵੀ ਵਾਲਾਂ ਤੇ ਲੱਗ ਗਿਆ ਚੌਲਾਂ ਦਾ ਜਿਹੜਾ ਆਟਾ ਸੀ ਥੋੜ੍ਹਾ ਥੋੜ੍ਹਾ। ਠੀਕ ਹੈ ਜੀ, ਤੇ ਤੁਸੀਂ ਰਿਜ਼ਲਟ ਖੁਦ ਦੇਖ ਸਕਦੇ ਹੋਗੇ ਮੇਰੇ ਫੇਸ ਤੇ। ਹਾਲੇ ਤੱਕ ਮੈਂ ਫੇਸ ਜਿਹੜਾ ਆਪਦਾ ਧੋਤਾ ਨਹੀਂ ਹੈਗਾ, ਤੁਹਾਡੇ ਸਾਹਮਣੇ ਮੈਂ ਜਿਹੜਾ ਟਾਵਲ ਨਾਲ ਹੀ ਸਾਫ਼ ਕੀਤਾ ਹੈਗਾ। ਬਾਕੀ ਵੀਰੇ ਡੇਲੀ ਯੂਜ਼ ਕਰਕੇ ਦੇਖਿਓ, ਫੇਰ ਰਿਜ਼ਲਟ ਮਿਲਦੇ ਨੇਗੇ। ਤੇ ਜੇ ਆਪਾਂ ਕਿਸੇ ਚੀਜ਼ ਨੂੰ ਫੋਲੋ ਕਰਾਂਗੇ ਨਾ, ਫੇਰ ਹੀ ਪਤਾ ਲੱਗੂਗਾ। ਕਈ ਮੇਰੀਆਂ ਭੈਣਾਂ ਕਮੈਂਟ ਕਰ ਦਿੰਦੀਆਂ ਨੇ ਕਿ ਨਹੀਂ ਵੀ ਇੱਦਾਂ ਨਹੀਂ ਹੁੰਦਾ, ਜਾਂ ਬੈਡ ਕਮੈਂਟ ਆਉਂਦੇ ਨੇ। ਤੁਸੀਂ ਇੱਕ ਵਾਰੀ ਯੂਜ਼ ਜ਼ਰੂਰ ਕਰਕੇ ਦੇਖੋ ਵੀਰੇ, ਮੇਰਾ ਤਾਂ ਐਕਸਪੀਰੀਅੰਸ ਹੈ, ਕਿਉਂਕਿ ਮੈਂ ਕੋਈ ਵੀ ਬਾਜ਼ਾਰੂ ਚੀਜ਼ ਆਪਣੇ ਫੇਸ 'ਤੇ ਇਸਤੇਮਾਲ ਨਹੀਂ ਕਰਦੀ, ਤਾਂ ਕਰਕੇ ਮੈਨੂੰ ਇਹਨਾਂ ਚੀਜ਼ਾਂ 'ਤੇ ਵਿਸ਼ਵਾਸ ਹੈਗਾ। ਤੇ ਕਿਉਂਕਿ ਵੀਰੇ ਮੇਰਾ ਫੇਸ ਹੈ ਜਿਹੜਾ ਪਹਿਲਾਂ ਇੰਨਾ ਕਲੀਅਰ ਨਹੀਂ ਸੀਗਾ, ਮੈਂ ਮਤਲਬ ਜਦੋਂ ਮੈਂ ਇਹ ਚੀਜ਼ਾਂ ਦਾ ਯੂਜ਼ ਨਹੀਂ ਕਰਦੀ ਸੀਗੀ, ਮੈਂ ਇੰਨੀ ਕੇਅਰ ਨਹੀਂ ਸੀ ਕਰਦੀ ਜਦੋਂ ਮੈਂ ਪੜ੍ਹਦੀ ਹੁੰਦੀ ਸੀ ਪਹਿਲਾਂ, ਲਾ ਲਓ ਮੈਰਿਜ ਤੋਂ। ਤੇ ਜਿਵੇਂ ਜਿਵੇਂ ਮੈਂ ਇਹਨਾਂ ਚੀਜ਼ਾਂ ਦੀ ਯੂਜ਼ ਕਰਦੀ ਰਹੀ ਹੈ ਨਾ, ਤਾਂ ਫਿਰ ਹੌਲੀ ਹੌਲੀ ਰਿਜ਼ਲਟ ਮਿਲਣੇ ਸ਼ੁਰੂ ਹੋਏ। ਹੌਲੀ ਹੌਲੀ ਰਿਜ਼ਲਟ ਮਿਲਦੇ ਨੇ ਇਹਨਾਂ ਚੀਜ਼ਾਂ ਦੇ ਜਿਹੜੇ ਆਪਾਂ ਘਰ ਦੇ ਵਿੱਚ ਯੂਜ਼ ਕਰਦੇ ਆਂਗੇ। ਤੇ ਬਾਕੀ ਨਾ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜਿਨ੍ਹਾਂ ਨੂੰ ਪਸੰਦ ਆਈ, ਤੇ ਕਮੈਂਟ ਜ਼ਰੂਰ ਕਰ ਦਿਓ ਕਿੱਦਾਂ ਦੀ ਲੱਗੀ ਮੇਰੀ ਵੀਡੀਓ। ਤੇ ਨਾਲ ਨਾਲ ਜਿਹੜੇ ਨਿਊ ਆਏ ਨੇ ਮੇਰੇ ਚੈਨਲ ਤੇ, ਸਬਸਕ੍ਰਾਈਬ ਕਰ ਲਿਓ ਜੀ ਚੈਨਲ ਨੂੰ। ਤੇ ਮਿਲਦੇ ਆ ਨੈਕਸਟ ਕਿਸੇ ਸੋਹਣੀ ਜੀ ਵੀਡੀਓ ਨਾਲ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bye bye.